ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ, ਇਸਲਾਮਿਕਮ ਸਲਾਮ, ਰਾਮ ਰਾਮ। ਅੱਜ ਆਪਾਂ ਗੱਲ ਕਰਾਂਗੇ ਚਾਰਵਾਕ ਦਰਸ਼ਨ ਜਾਂ ਚਾਰਵਾਕ ਫਿਲਾਸਫੀ ਜਾਂ ਨਾਸਤਿਕ ਦਰਸ਼ਨ ਦੀ ਆਲੋਚਨਾਤਮਕ ਸਮੀਖਿਆ, Critical estimate of Charvaka philosophy. ਚਾਰਵਾਕਾਂ ਦਾ ਭੌਤਿਕਵਾਦ ਉਹ ਗੱਲਾਂ ਕਹਿ ਚੁੱਕਾ ਜਿਨ੍ਹਾਂ ਨੂੰ ਅੱਜ ਕੱਲ੍ਹ ਦੇ ਪੱਛਮੀ ਦਾਰਸ਼ਨਿਕ ਅਤੇ ਵਿਗਿਆਨਕ ਆਪਣੀਆਂ ਗੱਲਾਂ ਕਹਿ ਕੇ ਫੁੱਲਿਆ ਨਹੀਂ ਸਮਾਉਂਦਾ। ਹੁਣ ਆਧੁਨਿਕ ਦਰਸ਼ਨ ਦੇ ਅਨੁਭਵਵਾਦ ਅਤੇ ਤਾਰਕਿਕ ਅਣੂਵਾਦ, ਲੌਜੀਕਲ ਐਟੋਜ਼ਮ, ਜਿਨ੍ਹਾਂ ਸੱਚਾਈਆਂ ਦਾ ਪ੍ਰਤੀਪਾਦਨ ਕਰਦੇ ਹਨ, ਉਹਨਾਂ ਦੇ ਬੀਜ ਸਾਨੂੰ ਚਾਰਵਾਕ ਦਰਸ਼ਨ ਵਿੱਚ ਮਿਲਦੇ ਹਨ। ਚਾਰਵਾਕ ਕਿੱਥੋਂ ਤੱਕ ਪ੍ਰਤੱਖ ਤੇ ਪ੍ਰਤੀਪਾਦਨ ਕਰਦਾ ਹੈ, ਉੱਥੋਂ ਤੱਕ ਇਹ ਠੀਕ ਹੈ, ਲੇਕਿਨ ਜਦ ਪ੍ਰਤੱਖ ਨੂੰ ਉਹ ਆਪਣੀ ਸੀਮਾ ਤੋਂ ਅੱਗੇ ਲੈ ਕੇ ਜਾਂਦਾ ਹੈ ਤਾਂ ਉਸ ਨੂੰ ਫਸ ਜਾਣਾ ਪੈਂਦਾ ਹੈ। ਉੱਥੇ ਫਿਰ ਚਾਰਵਾਕ ਦੀ ਦਲੀਲ ਜਿਹੜੀ ਹੈ ਨਾ, ਉਹ ਕੁਝ ਇੰਨੀ ਤਰਕ ਸੰਗਤ ਨਹੀਂ ਹੈਗੀ। ਜੇ ਆਦਮੀ ਅਨੁਮਾਨ ਨਾ ਲਗਾ ਕੇ ਸਿੱਧਾ ਪ੍ਰਤੱਖ ਦਾ ਹੀ ਸਹਾਰਾ ਲਵੇ ਤਾਂ ਜੀਵਨ ਜਿਉਣਾ ਮੁਸ਼ਕਲ ਹੋ ਜਾਂਦਾ ਹੈ। ਤੇ ਸਾਨੂੰ ਕਈ ਵਾਰੀ ਅਨੁਮਾਨ ਤਾਂ ਲਗਾਉਣਾ ਹੀ ਪੈਂਦਾ। ਸ਼ਬਦ ਪ੍ਰਮਾਣ ਵਿੱਚ ਜੇਕਰ ਚਾਰਵਾਕ ਵਿਸ਼ਵਾਸ ਨਹੀਂ ਕਰਦਾ ਤਾਂ ਉਸ ਨੂੰ ਕਿਵੇਂ ਪਤਾ ਹੈ ਕਿ ਸਾਡਾ ਬਾਪ ਕੌਣ ਹੈ, ਭਰਾ ਕੌਣ ਹੈ, ਭੈਣ ਕੌਣ ਹੈ? ਅਨੁਮਾਨ ਦੀ ਜ਼ਰੂਰ ਪ੍ਰਤੱਖ ਤੋਂ ਘੱਟ ਨਹੀਂ ਹੁੰਦੀ, ਜਾਣੀ ਕਿ ਜਿਹੜੀ ਅਨੁਮਾਨ ਦੀ ਜ਼ਰੂਰਤ ਆ ਉਹ ਵੀ ਪ੍ਰਤੱਖ ਤੋਂ ਘੱਟ ਨਹੀਂ ਹੁੰਦੀ, ਜਾਣੀ ਕਿ ਅਨੁਮਾਨ ਦੀ ਵੀ ਜ਼ਰੂਰਤ ਹੈ ਅਗਰ ਤੁਸੀਂ ਕਿਸੇ ਨਤੀਜੇ ਤੇ ਪਹੁੰਚਣਾ। ਚਾਰਵਾਕ ਸਾਰਿਆਂ ਤੋਂ ਜ਼ਿਆਦਾ ਮਹੱਤਵ ਸੁਖਵਾਦ ਨੂੰ ਦਿੰਦਾ ਹੈ ਅਤੇ ਉਸ ਵਿੱਚ ਧਰਮ ਲੋਪ ਹੋ ਜਾਂਦਾ ਹੈ, ਯਾਨੀ ਕਿ ਉੱਥੇ ਫਿਰ ਆਣ ਕੇ ਜਿਹੜਾ ਧਰਮ ਹੈ ਨਾ, ਐਕਚੁਅਲੀ ਉਹ ਨਜ਼ਰ ਨਹੀਂ ਆਉਂਦਾ। ਉਹ ਧਰਮ ਤੇ ਮੋਕਸ਼ ਨੂੰ ਮੰਨਦਾ ਨਹੀਂ ਅਤੇ ਉਸ ਵਿੱਚ ਸਵਾਰਥ ਅਤੇ ਲੋਭ ਜਿਹੇ ਬੁਰੇ ਗੁਣ ਆ ਜਾਂਦੇ ਹਨ। ਕਿ ਜਦੋਂ ਅਸੀਂ ਬਿਲਕੁਲ ਹੀ ਧਰਮ ਤੋਂ ਨਕਾਰੇ ਹੋ ਜਾਂਦੇ ਹਾਂ ਤੇ ਕਈ ਵਾਰੀ ਸਾਡੇ ਅੰਦਰ ਲਾਲਚ, ਲੋਭ ਜਾਂ ਇਸ ਤਰ੍ਹਾਂ ਦੇ ਕਈ ਜਿਹੜੇ ਹੋਰ ਔਗਣ ਆ, ਉਹ ਸਾਡੇ ਅੰਦਰ ਆ ਜਾਂਦੇ। ਹੁਣ ਧਰਮ ਮਨੁੱਖੀ ਜੀਵਨ ਨੂੰ ਵਿਵਸਥਿਤ ਅਤੇ ਵਿਧੀ ਪੂਰਵਕ ਢੰਗ ਤੋਂ ਚਲਾਉਣ ਵਿੱਚ ਮਹੱਤਵਪੂਰਨ ਯੋਗ ਦਿੰਦਾ ਹੈ, ਕਿਉਂਕਿ ਧਰਮ ਇੱਕ ਲਾਈਫ ਸਟਾਈਲ ਹੈ। ਧਰਮ ਕਦੀ ਵੀ ਤੁਹਾਨੂੰ ਮੌਤ ਤੋਂ ਬਾਅਦ ਸੁੱਖ ਦੇਣ ਵਾਲਾ ਨਹੀਂ ਹੈ, ਜਿਹਨੂੰ ਕਿ ਅਸੀਂ ਬਹੁਤਿਆਂ ਨੇ ਸਮਝ ਲਿਆ।
ਧਰਮ ਕੀ ਆ? ਤੁਹਾਡੇ ਜੀਵਨ ਨੂੰ ਸੁਚੱਜਾ ਬਣਾਉਣ ਵਾਸਤੇ ਹੈ, ਨਾ ਕਿ ਮਰਨ ਤੋਂ ਬਾਅਦ ਸੁੱਖ ਦੇਣ ਵਾਸਤੇ। ਇਹ ਤੁਹਾਨੂੰ ਇੱਕ ਸਿਹਤਮੰਦ ਭਾਈਚਾਰੇ ਵਾਲਾ, ਸਰਬ ਸਾਂਝੀਵਾਲਤਾ ਦਾ ਸੰਸਾਰ ਜਿਹੜਾ ਵਾ ਉਹ ਸਿਰਜਣ ਦੇ ਵਿੱਚ ਸਹਾਇਤਾ ਕਰਦਾ ਵਾ ਧਰਮ। ਜਦ ਕਿ ਅਸੀਂ ਵੀ ਧਰਮ ਦੇ ਮਾਇਨੇ ਕਈ ਵਾਰੀ ਬਿਲਕੁਲੋਂ ਗਲਤ ਲੈ ਜਾਂਦੇ ਹਾਂ। ਤੋ ਧਰਮ ਕਦੇ ਵੀ ਤੁਹਾਨੂੰ ਪਰਲੌਕਿਕ ਸੁੱਖਾਂ ਦੀ ਗੱਲ ਨਹੀਂ ਕਰਦਾ। ਧਰਮ ਹਮੇਸ਼ਾ ਇਸ ਸੰਸਾਰ ਨੂੰ ਹੀ ਸਵਰਗ ਬਣਾਉਣ ਦੀ ਗੱਲ ਕਰਦਾ, ਜਿੱਥੇ ਅਸੀਂ ਜ਼ਿੰਦਗੀ ਜਿਉ ਰਹੇ ਹਾਂ। ਹੁਣ ਜਿੱਦਾਂ ਚਾਰਵਾਕ ਦੀ ਅਗਰ ਗੱਲ ਕਰੀਏ ਤਾਂ ਆਤਮਾ ਦੀ ਸੱਤਾ ਦਾ ਨਿਖੇਧ ਕਰਕੇ ਇੱਕ ਵੀ ਕਈ ਵਾਰੀ ਇਹ ਦੋਸ਼ੀ ਬਣਦਾ ਉੱਥੇ। ਉਸ ਨੂੰ ਇਹ ਜਾਣਨਾ ਚਾਹੀਦਾ ਹੈ ਕਿ ਜੇ ਕੋਈ ਸ਼ਕਤੀ ਨਹੀਂ ਤਾਂ ਲੋਕ ਕਿਉਂ ਨਹੀਂ ਸਦਾ ਸੁਖੀ ਅਤੇ ਸਦਾ ਦੁਖੀ ਰਹਿੰਦੇ, ਕਿਉਂਕਿ ਸੁੱਖ ਦੁੱਖ ਦਾ ਕਰਮ ਚੱਲਿਆ ਆ ਰਿਹਾ ਹੈ। ਇਸੇ ਲਈ ਚਾਰਵਾਕ ਚੁੱਪ ਜਾਂ ਮੌਨ ਹੋ ਜਾਂਦਾ ਹੈ, ਯਾਨੀ ਕਿ ਉੱਥੇ ਉਹਨਾਂ ਚਾਰਵਾਕ ਵਾਲਿਆਂ ਕੋਲ ਕੋਈ ਜਵਾਬ ਨਹੀਂ ਹੈਗਾ, ਕਿਉਂਕਿ ਚਾਰਵਾਕ ਅਨਈਸ਼ਵਰਵਾਦੀ ਹੈ। ਅਨਈਸ਼ਵਰਵਾਦੀ ਮੀਨ ਕਿ ਉਹ ਪਰਮਾਤਮਾ ਨੂੰ ਨਹੀਂ ਮੰਨਦਾ। ਧਰਮ ਦਾ ਨਿਖੇਧ ਕਰਕੇ ਉਸ ਨੇ ਸਮਾਜ ਅਤੇ ਜਾਤੀ ਦੇ ਪ੍ਰਤੀ ਨਿਆਂ ਕੀਤਾ ਹੈ, ਜਦ ਕਿ ਈਸ਼ਵਰ ਦਾ ਅਤੇ ਧਰਮ ਦਾ ਕੋਈ ਬਹੁਤਾ ਇੰਨਾ ਜ਼ਿਆਦਾ ਵੈਸੇ ਮੇਰੇ ਅਕੋਰਡਿੰਗਲੀ ਇਹ ਸੰਬੰਧ ਵੀ ਨਹੀਂ ਹੈਗਾ। ਧਰਮ ਇੱਕ ਲਾਈਫ ਸਟਾਈਲ ਹੈ, ਈਸ਼ਵਰ ਹੋਣਾ ਨਾ ਹੋਣਾ ਇੱਕ ਅਲੱਗ ਚੀਜ਼ ਹੈ, ਕਿਉਂਕਿ ਕੁਝ ਤਾਂ ਕੋਈ ਅਦ੍ਰਿਸ਼ ਸ਼ਕਤੀ ਹੈ ਨਾ ਜਿਹੜੀ ਜਿਹੜੀ ਸੰਸਾਰ ਨੂੰ ਚਲਾ ਰਹੀ ਹੈ, ਚਾਹੇ ਉਹਨੂੰ ਧਾਰਮਿਕ ਲੋਕ ਰੱਬ, ਅੱਲਾ, ਰਾਮ, ਵਾਹਿਗੁਰੂ ਜੋ ਵੀ ਮੰਨਦੇ ਨੇ, ਜਾਂ ਉਹ ਕੋਈ ਵਿਗਿਆਨ ਦੀ ਥਿਊਰੀ ਉਹਦੇ ਵਾਸਤੇ ਅਲੱਗ ਹੈਗੀ ਹੈ, ਲੇਕਿਨ ਕੁਝ ਪਾਵਰ ਤਾਂ ਹੈ ਨਾ, ਚਾਹੇ ਉਹ ਐਟਮ ਦੀ ਆ, ਚਾਹੇ ਕੋਈ ਕੁਦਰਤ ਆ, ਜਾਂ ਕੋਈ ਉਹ ਉਹ ਰੱਬ ਆ, ਜੋ ਵੀ ਹੈਗਾ। ਫਰਜ਼ ਦੀ ਪਾਲਣਾ ਜਿਹੜੀ ਹੈ ਹਰ ਇੱਕ ਕਿਸਮ ਦੀ ਜਿਹੜੀ ਤਰੱਕੀ ਜਾਂ ਉੱਨਤੀ ਦਾ ਕਾਰਨ ਹੁੰਦੀ ਹੈ, ਕਿ ਫਰਜ਼ਾਂ ਦੀ ਪਾਲਣਾ ਤਾਂ ਸਾਨੂੰ ਕਰਨੀ ਪੈਂਦੀ ਹੈ, ਤੇ ਅਸੀਂ ਆਪਣੇ ਘਰ ਦੇ ਅੰਦਰ, ਆਪਣੇ ਕਾਰੋਬਾਰ ਦੇ ਪ੍ਰਤੀ, ਆਪਣੇ ਬੱਚਿਆਂ ਦੇ ਪ੍ਰਤੀ ਜਾਂ ਆਪਣੇ ਹੋਰ ਸਮਾਜ ਦੇ ਪ੍ਰਤੀ ਸਾਡੇ ਫਰਜ਼ ਜਿਹੜੇ ਆ ਉਹਨਾਂ ਦੀ ਪਾਲਣਾ ਤਾਂ ਸਾਨੂੰ ਕਰਨੀ ਪੈਂਦੀ, ਕਿਉਂਕਿ ਫਰਜ਼ਾਂ ਦਾ ਨਿਖੇਧ ਕਰਕੇ ਚਾਰਵਾਕ ਇੱਕ ਕੜੀ ਆਲੋਚਨਾ ਦਾ ਜ਼ਿੰਮੇਵਾਰ ਬਣਦਾ ਹੈ, ਯਾਨੀ ਕਿ ਉਹ ਫਰਜ਼ ਨੂੰ ਵੀ ਨਕਾਰਦਾ। ਨਹੀਂ, ਫਰਜ਼ ਤਾਂ ਸਾਡੇ ਹੈ ਨਾ, ਇਹ ਇਹ ਤਾਂ ਮੰਨਣਾ ਪਏਗਾ। ਇਹ ਠੀਕ ਹੁੰਦਾ ਕਿ ਜਿਸ ਆਨੰਦ ਦੀ ਚਾਰਵਾਕ ਗੱਲ ਕਰਦਾ ਹੈ ਉਹ ਜੀਵਨ ਲਈ ਜ਼ਰੂਰੀ ਹੈ, ਕਿ ਯਾਨੀ ਕਿ ਆਨੰਦ, ਆਨੰਦ ਮੀਨ ਖੁਸ਼ ਰਹਿਣਾ, ਰਿਲੈਕਸ ਰਹਿਣਾ, ਮੌਜ ਮਸਤੀ, ਇਹ ਵੀ ਸਾਡੇ ਲਾਈਫ ਦਾ ਇੱਕ ਹਿੱਸਾ ਹੈਗੀ ਹੈ, ਇਹਦੇ ਤੇ ਨੋ ਡਾਊਟ, ਪਰੰਤੂ ਇਸ ਦਾ ਧਰਮ ਕੰਟਰੋਲ ਹੋਣਾ ਜ਼ਰੂਰੀ ਹੈ, ਪਰ ਉਹਨਾਂ ਦੇ ਕੁਝ ਮਾਇਨੇ ਹੋਣੇ ਚਾਹੀਦੇ, ਕੁਝ ਕੰਟਰੋਲ, ਕੁਝ ਨਿਯਮ ਹੋਣੇ ਚਾਹੀਦੇ। ਹੁਣ ਇਹ ਨਹੀਂ ਨਾ ਵੀ ਅਸੀਂ ਆਪਣੇ ਆਨੰਦ ਦੀ ਖਾਤਰ ਜਾਂ ਆਪਣੀ ਖੁਸ਼ੀ ਦੀ ਖਾਤਰ ਕਿਸੇ ਦਾ ਘਰ ਢਾਹ ਲਈਏ।
ਜਾਂ ਕਿਸੇ ਦੇ ਘਰ ਦੀ ਲਾਈਟ ਬੰਦ ਕਰਕੇ ਅਸੀਂ ਆਪਣਾ ਇੰਜੋਏ ਕਰੀਏ, ਇਹ ਵੀ ਤਾਂ ਨਹੀਂ ਨਾ ਠੀਕ ਹੈਗਾ। ਜਾਂ ਕਿਸੇ ਦੇ ਕੋਈ ਹੋਰ ਉਜਾੜਾ ਕਰਕੇ ਅਸੀਂ ਕਰੀਏ। ਇਸ ਕਰਕੇ ਕਈਆਂ ਗੱਲਾਂ ਤੋਂ ਚਾਰਵਾਕ ਦੀ ਆਲੋਚਨਾ ਵੀ ਕੀਤੀ ਜਾਂਦੀ ਹੈ। ਵੈਸੇ ਤਾਂ ਧਰਮ ਦੇ ਵਿੱਚ ਵੀ ਜਿਹੜੇ ਸਾਡੇ ਪੁਜਾਰੀ ਲੋਕ ਨੇ, ਉਹਨਾਂ ਨੇ ਕਈ ਤਰ੍ਹਾਂ ਦੀਆਂ ਕਰਮਕਾਂਡ ਐਵੇਂ ਦੇ ਐਂਟਰ ਕਰਤੇ ਨੇ, ਆਲੋਚਨਾ ਤਾਂ ਉਹਨਾਂ ਦੀ ਵੀ ਕੀਤੀ ਜਾਂਦੀ ਹੈ। ਆਲੋਚਨਾ ਤਾਂ ਕਈਆਂ ਗੱਲਾਂ ਤੋਂ ਰੱਬ ਦੀ ਵੀ ਜਿਹਨੂੰ ਕਹਿੰਦੇ ਉਹ ਵੀ ਕੀਤੀ ਜਾ ਸਕਦੀ ਹੈ। ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਸੀ ਕਿ ਏਤੀ ਮਾਰ ਪਈ ਕਰਲਾਣੇ ਤੈਂ ਕਿਉਂ ਦਰਦ ਨਾ ਆਇਆ। ਉਲਾਮਾ ਉਹਨਾਂ ਨੇ ਵੀ ਦਿੱਤਾ ਸੀ, ਉਹ ਇੱਕ ਅਲੱਗ ਚੀਜ਼ ਹੁੰਦੀ ਹੈ। ਯਾਨੀ ਕਿ ਹਰ ਇੱਕ ਸਬਜੈਕਟ ਜਿਹੜਾ ਵਿਸ਼ਾ ਜਾਂ ਕੁਛ ਵੀ ਮਤਲਬ ਜਿਹੜੀ ਵਿਚਾਰਧਾਰਾ ਵਾ, ਉਹਦੇ ਵਿੱਚ ਕੁਝ ਆਲੋਚਨਾਤਮਕ ਅਧਿਐਨ ਵੀ ਜ਼ਰੂਰੀ ਹੁੰਦਾ। ਸੋ ਅੱਜ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਆ ਉਹ ਚਾਰਵਾਕ ਧਰਮ ਦੀ ਆਲੋਚਨਾ ਬਾਰੇ ਦਿੱਤੀ ਹੈ। ਉਮੀਦ ਹੈ ਤੁਹਾਨੂੰ ਚੰਗੀ ਲੱਗੇਗੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।